ਹਾਂਜੀ ਪੰਜਾਬੀਓ, ਗੱਲ ਅੰਮ੍ਰਿਤਪਾਲ ਦੀ ਹੈ। ਭਾਈ ਸਾਹਿਬ ਨੂੰ ਫਿਰ ਤੋਂ ਜ਼ਿਆਦਾ ਸਤਾਇਆ ਜਾ ਰਿਹਾ ਕਿ ਜਿਹੜਾ Dibrugarh ਦੇ ਵਿੱਚ ਹੁਣ bhaiamritpalsingh ਦੇ ਕੋਲ ਬੰਦਾ ਭੇਜਿਆ ਗਿਆ, ਉਹ ਬੰਦਾ ਕੌਣ ਹੈ? ਉਹਦੇ ਕੋਲੋਂ ਦੱਸ ਰਹੇ ਨੇ ਕਿ ਵੱਡੇ ਪੱਧਰ ਤੇ ਸਮੈਕ ਸਮੂਕ, ਯਾਨੀ ਇਹਨਾਂ ਨੇ ਦਿਖਾਵਾ ਹੀ ਕੀਤਾ, ਬੰਦਾ ਤਾਂ ਇਹਨਾਂ ਦਾ ਹੀ ਹੈ। ਹੁਣ ਮੈਂ ਤੁਹਾਨੂੰ ਗੱਲ ਇਹ ਦੱਸੂਗਾ ਵੀ ਬੰਦਾ ਲੈਣ ਕੀ ਗਿਆ ਤੇ ਭੇਜਿਆ ਕਿਉਂ Dibrugarh jail ਦੇ ਵਿੱਚ? ਜੇਲ੍ਹਾਂ ਤਾਂ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਨੇ, ਇੱਥੇ ਕਿਉਂ ਨਹੀਂ ਸ਼ਿਫਟ ਕੀਤਾ ਉਸ ਬੰਦੇ ਨੂੰ? ਇਹਨਾਂ ਨੇ ਦਿਖਾਇਆ ਵੀ ਬੰਦਾ ਵੀ ਨਸ਼ਾ ਫੜਿਆ ਗਿਆ ਬੰਦੇ ਤੋਂ। ਅੱਛਾ, ਫਿਰ ਹੋਰ ਕੋਈ ਮਹਿਕਮਾ, ਕੋਈ ਹੋਰ ਜੇਲ੍ਹਾਂ ਇੱਥੇ ਨੇੜੇ ਤੇੜੇ ਹੈ ਨਹੀਂ ਯਾਰ? Dibrugarh ਦੇ ਵਿੱਚ ਭੇਜਣ ਦਾ ਮਕਸਦ ਕੀ ਹੈ? ਇਹ ਜਿਹੜੀਆਂ ਚਾਲਬਾਜ਼ੀਆਂ ਸਰਕਾਰ ਕਰ ਰਹੀ ਹੈ, ਸਮਝੋ ਇਹਨਾਂ ਗੱਲਾਂ ਨੂੰ। ਇਹਨਾਂ ਨੇ ਚਾਲ ਕੀ ਖੇਡੀ ਹੈ ਨਾ ਹੁਣ ਵੀ ਉੱਥੇ ਬੰਦੇ ਨੂੰ ਪਹੁੰਚਾ ਕੇ bhaiamritpalsingh ਦੇ ਨਾਲ ਹੌਲੀ ਹੌਲੀ ਮੇਲ ਮਿਲਾਪ ਕਰਾਵਾਂਗੇ, ਬੰਦੇ ਦੀਆਂ ਤਸਵੀਰਾਂ ਲਾਈਆਂ ਜਾਣਗੀਆਂ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਰਿਹਾ ਬਾਈ, ਆਉਣ ਵਾਲੇ ਟਾਈਮ ਦੇ ਵਿੱਚ ਇਹ ਗੱਲਾਂ ਹੋਣੀਆਂ ਨੇ ਮੇਰਾ ਵੀਰ। ਪਹਿਲਾਂ ਥੋੜੀ ਜਿਹੀ ਗੱਲ ਮੈਂ ਸਾਫ਼ ਕਰ ਦਿੰਦਾ ਉਹਦੇ ਭਰਾ ਦੀ। ਉਹਦੇ ਭਰਾ ਨੇ ਆ ਹੁਣ ਮੰਨ ਲਓ ਉਹਦੇ ਤੇ ਇਲਜ਼ਾਮ ਲੱਗੇ ਸੀ ਵੀ ਇਹਦੇ ਤੋਂ ਹੀ ਉਹ ਫੜਿਆ ਗਿਆ ਜੀ, ਫਲਾਨਾ ਫੜਿਆ ਗਿਆ ਜੀ, ਨਸ਼ਾ ਪੱਤਾ ਉਹਦੇ ਵਿੱਚ ਇਹ ਸਾਬਤ ਨਹੀਂ ਕਰ ਪਾਏ। ਤਾਂ ਹੁਣ bhaiamritpalsingh Dibrugarh ਦੇ ਵਿੱਚ ਬੰਦ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। Dibrugarh ਵਿੱਚ ਹੀ ਉਹਨੂੰ ਭੇਜਿਆ ਗਿਆ ਬੰਦੇ ਨੂੰ ਵੀ ਇਹਦੇ ਨਾਲ ਮੁਲਾਕਾਤ ਕਰਵਾਵਾਂਗੇ, ਇਹਨੂੰ ਜਾਣੂ ਪਛਾਣੂ ਕਰਾ ਕੇ ਤਸਵੀਰਾਂ ਲਾਈਆਂ ਜਾਣਗੀਆਂ। ਉਦੋਂ ਬਾਅਦ ਉਹਦੀ ਹੋ ਸਕਦਾ ਕੋਈ ਰਿਕਾਰਡਿੰਗ ਉਹਦੇ ਨਾਲ ਕਰ ਲੈਣ ਬੋਲਦੇ ਦੀ, ਕੋਈ ਗੱਲਾਂ ਕਰਦੇ ਦੀ, ਤੇ ਬਾਅਦ ਦੇ ਵਿੱਚ ਇਹਨਾਂ ਨੇ ਪੇਸ਼ ਕਰ ਦੇਣਾ ਜਨਤਾ ਦੇ ਸਾਹਮਣੇ ਵੀ ਭਾਈ ਇਹ ਬੰਦਾ ਅੰਮ੍ਰਿਤਪਾਲ ਦਾ ਸੀ। ਠੀਕ ਆ ਜੀ, ਸਮਝੋ ਇਸ ਗੱਲ ਨੂੰ ਵੀ ਅੰਮ੍ਰਿਤਪਾਲ ਦੇ ਨਾਲ ਇਹਦਾ ਕਿਤੇ ਨਾ ਕਿਤੇ ਇਹਨਾਂ ਨੇ ਕਨੈਕਟ ਵਿਖਾ ਦੇਣਾ ਆਉਣ ਵਾਲੇ ਦਿਨਾਂ ਦੇ ਵਿੱਚ। ਤੁਹਾਨੂੰ ਮੈਂ ਪਹਿਲਾਂ ਹੀ ਦੱਸ ਰਿਹਾ ਬਾਈ, ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੇ ਇਹ ਗੱਲ ਸਾਬਤ ਕਰ ਦੇਣੀ ਹੈ ਵੀ ਇਹ ਬੰਦਾ ਅੰਮ੍ਰਿਤਪਾਲ ਦਾ ਹੈ। ਅੰਮ੍ਰਿਤਪਾਲ ਤਾਂ ਜੀ ਚਿੱਟੇ ਦਾ ਕੰਮ ਕਰਦਾ ਹੈ, ਸਮਗਲਿੰਗ ਕਰਦਾ ਹੈ। ਕਿਉਂਕਿ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਹਰ ਪਾਸਿਓਂ ਇਹ ਸਰਕਾਰ ਹਥਕੰਡੇ ਅਪਣਾ ਰਹੀ ਹੈ ਨਵੇਂ ਨਵੇਂ ਯਾਰ।
ਵੀ bhaiamritpalSingh ਨੂੰ ਕਿਵੇਂ ਨਾ ਕਿਵੇਂ ਕਿਵੇਂ ਨਾ ਕਿਵੇਂ ਜਾਂ ਤਾਂ ਮਰਵਾ ਦਿੱਤਾ ਜਾਵੇ, ਸਿੱਧੀ ਜਿਹੀ ਗੱਲ ਹੈ, ਤੇ ਜਾਂ ਫਿਰ ਇਹਨਾਂ ਨੂੰ ਬਾਹਰ ਨਾ ਆਉਣ ਦਿੱਤਾ ਜਾਵੇ, ਕਿਉਂਕਿ ਜਨਤਾ ਬੇਹੱਦ ਜ਼ਿਆਦਾ ਪੱਖ ਦੇ ਵਿੱਚ ਆ ਉਹਨਾਂ ਦੇ। ਇਹ ਚੀਜ਼ਾਂ ਉਹਨਾਂ ਦੇ ਸਾਹਮਣੇ ਸਾਫ਼ ਹੋ ਚੁੱਕੀਆਂ। ਪੰਜਾਬ ਦੇ ਲੋਕ ਚਾਹੁੰਦੇ ਨੇ ਵੀ ਸਾਡਾ ਬੰਦਾ ਬਾਹਰ ਆ ਜੇ, ਸਮਾਜ ਦੇ ਵਿੱਚ ਆਵੇ, ਕੰਮ ਕਰਾਵੇ। ਜਿਹੜੇ ਮੰਨ ਲਓ ਹੁਣ Dibrugarh ਦੇ ਵਿੱਚੋਂ ਜਿਹੜੇ ਹੁਣ ਮੰਨ ਲਓ ਹਲਕੇ 'ਚੋਂ ਬੰਦਾ ਜਿੱਤਦਾ, ਤਾਂ ਕਿ ਉਹ ਲੋਕਾਂ ਨੂੰ ਲੋੜ ਨਹੀਂ ਬੰਦੇ ਦੀ ਯਾਰ, ਵੀ ਸਾਡਾ ਜਿਤਾਇਆ ਹੋਇਆ ਐਮਪੀ ਜੇਲ੍ਹ ਦੇ ਵਿੱਚ ਬੰਦ ਆ, ਉਹਨਾਂ ਨੂੰ ਕੀ ਬੈਨੀਫਿਟ ਹੋਇਆ ਫਿਰ, ਤੇ ਕੀ ਅੰਮ੍ਰਿਤਪਾਲ ਨੂੰ ਇਹਦਾ ਫਾਇਦਾ ਹੋਇਆ ਕਿ ਮੈਂ ਕੰਮ ਕਰਾ ਸਕਦਾ ਲੋਕਾਂ ਦੇ ਜਾਂ ਨਹੀਂ? ਜਿਹੜਾ ਬੰਦੇ ਨੂੰ ਜਿਤਾਤਾ ਸੀ ਉਹਨੂੰ ਇਹਨਾਂ ਨੇ ਬਾਹਰ ਕੱਢਣਾ ਸੀ। ਹੁਣ ਇਹਨਾਂ ਦੀਆਂ ਨੀਤੀਆਂ ਇੰਨੀਆਂ ਮਾੜੀਆਂ ਹੋ ਚੁੱਕੀਆਂ ਨੇ ਵੀ ਕਿਤੇ ਨਾ ਕਿਤੇ ਇਹਨਾਂ ਨੇ ਪੂਰੇ ਪਰਿਵਾਰ ਨੂੰ ਖਤਮ ਕਰਨ ਦੀ ਕੋਸ਼ਿਸ਼ ਚੱਲ ਰਹੇ ਨੇ, ਚਾਲਾਂ ਚੱਲੀ ਜਾਂਦੇ ਨਵੀਆਂ ਨਵੀਆਂ। ਇਹ ਜਿਹੜਾ ਭਗਵੰਤ ਮਾਨ ਆ ਨਾ ਬੁੱਚੜ, ਇਹਨੇ ਆਖਰ ਕੁਰਸੀ ਤੋਂ ਤਾਂ ਯਾਰ ਲੈਣਾ ਇਹਦਾ ਤੈਅ ਹੈ, ਸਰਕਾਰ ਤਾਂ ਨਹੀਂ ਆਉਂਦੀ, ਪਰ ਹੁਣ ਇਹਨੇ ਬਈ ਆਪਦੇ ਕਰਮਾਂ ਨੂੰ ਠੋਕਰ ਮਾਰ ਲਈ ਹੈ ਯਾਰ। ਰੱਬ ਨੇ ਰੋਟੀ ਦਿੱਤੀ ਸੀ, ਪਹਿਲਾਂ ਇਹਨੂੰ ਕਮੇਡੀਅਨ ਬਣਾਇਆ, ਹੁਣ ਇਹਨੂੰ ਮੁੱਖ ਮੰਤਰੀ ਬਣਾਇਆ ਯਾਰ ਪੰਜਾਬ ਦਾ। ਇਸ ਬੰਦੇ ਨੇ ਸੋਚਿਆ ਵੀ ਮੇਰੀ ਪਤਾ ਨਹੀਂ ਮੈਂ ਕੀ ਐ, ਵੀ ਤੂੰ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੀ ਤੈਨੂੰ ਮਿੱਟੀ ਦੇ ਵਿੱਚ ਨਾ ਮਿਲਾਇਆ ਨਾ ਸਾਡੇ ਲੋਕਾਂ ਨੇ, ਤੂੰ ਯਾਦ ਰੱਖੇਂਗਾ, ਜੁੱਤੀਆਂ ਪੈਣਗੀਆਂ ਤੇਰੇ ਸਿਰ ਤੇ। ਜਿਹੜਾ ਤੂੰ ਨਾ ਜਲੀਲ ਕਰਦਾ ਨਾ ਸਾਡੇ ਸਿੰਘਾਂ ਨੂੰ, ਇਹ ਸਿੱਖ ਕੌਮ ਦੇ ਨਾਲ ਸਿੱਧੀ ਸਿੱਧੀ ਸਾਜ਼ਿਸ਼ ਆ। ਤੇ ਮੈਂ ਅਪੀਲ ਕਰਦਾ ਸਾਡੇ ਸਿੱਖ ਭਰਾ ਨੇ ਜਿੰਨੇ ਵੀ, ਕਿਉਂ ਨਹੀਂ ਯਾਰ ਮੂਹਰੇ ਲੱਗ ਕੇ ਕੋਈ ਚੰਗੀ ਮੁਹਿੰਮ ਚੱਕਦੇ, ਐਡੀ ਕੋਈ ਕਰੜੀ ਵੀ ਜਿਹੜੇ ਇਹਦੇ ਕੰਨਾਂ ਤੇ ਕਦੇ ਸੇਕ ਜਾਵੇ ਯਾਰ। ਸਾਡੇ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਵੀ ਇੱਕ ਵਾਰੀ ਤੁਸੀਂ ਐਂ ਕਰੋ, ਤੁਸੀਂ ਇੱਕ ਵਾਰੀ ਸਾਰੇ ਬੰਦੇ ਆਪਣੇ ਜਿੰਨੇ ਪੰਜਾਬ ਦੇ ਲੋਕ ਆ, ਮੇਰੀ ਸਾਰੇ ਭੈਣ ਭਰਾਵਾਂ ਨੂੰ ਅਪੀਲ ਹੈ, ਇੱਕ ਵਾਰੀ ਇਕੱਠੇ ਹੋ ਕੇ ਵੇਖ ਲਓ। ਆਥਣ ਨੂੰ ਬਾਈ ਸਰਕਾਰ ਦੀ ਚੀਕ ਕਢਾ ਸਕਦੇ ਨੇ ਲੋਕ, ਦੋ ਦਿਨਾਂ ਦੇ ਅੰਦਰ ਬੰਦਾ ਬਾਹਰ ਲਿਆ ਸਕਦੇ ਆ ਆਪਣਾ ਅੰਮ੍ਰਿਤਪਾਲ ਭਾਈ ਨੂੰ। ਪਰ ਯਾਰ ਸਾਡੇ ਲੋਕਾਂ ਦੇ ਵਿੱਚ ਇਹ ਫੁੱਟ ਪਾ ਦਿੰਦੇ ਨੇ, ਇਕੱਠੇ ਕਿਵੇਂ ਹੋ ਜਾਣਗੇ? ਲੋਕਾਂ ਨੂੰ ਇਹ ਧੜਿਆਂ ਦੇ ਵਿੱਚ ਵੰਡ ਦਿੰਦੇ ਨੇ, ਪਾਰਟੀਆਂ ਦੇ ਵਿੱਚ ਵੰਡ ਦਿੰਦੇ ਨੇ ਯਾਰ, ਧਰਮ ਦੇ ਨਾਲ ਜੋੜ ਕੇ ਵੰਡ ਦਿੰਦੇ ਨੇ। ਬਹੁਤ ਚਾਲਾਂ ਚੱਲਦੇ ਆ, ਪਰ ਸਾਡੇ ਲੋਕ ਕੁਛ ਮੈਨੂੰ ਲੱਗਦਾ ਅਸੀਂ ਉਮੀਦ ਰੱਖਦੇ ਆ ਯਾਰ ਵੀ ਸਾਡੇ ਪੰਜਾਬ ਦੀ ਜਿਹੜੀ ਜਨਤਾ ਇੰਨੀ ਵੀ ਪਾਗਲ ਨਹੀਂ ਹੈਗੀ ਵੀ ਜਿਹੜੀ ਇਹਨਾਂ ਬੁੱਚੜਾਂ ਦੇ ਮਗਰ ਲੱਗੀ ਜਾਊਗੀ ਯਾਰ। ਹੁਣ ਇਹਨੇ ਬਿਆਨ ਦਿੱਤਾ ਸੀ ਇੱਕ, ਕਹਿੰਦਾ ਵੀ ਇਹਦਾ ਜਿਹੜੇ ਲੋਕ ਨੇ ਭੜਕਾਏ ਭੜਕਾਵੇ ਚ ਆ ਗਏ, ਅੰਮ੍ਰਿਤਪਾਲ ਹੋਰੀ ਤਾਂ ਉਹੀ ਜਿੱਤ ਗਏ, ਸਰਬਜੀਤ ਸਿੰਘ ਖਾਲਸਾ ਵੀ ਉਹੀ ਜਿੱਤ ਗਿਆ। ਮੰਨ ਲਓ ਕਹਿੰਦਾ ਵੋਟਾਂ ਹੁਣ ਪਵਾ ਲਓ ਸਾਡੀ ਜਿੱਤ ਹੋਊਗੀ।
ਵੀ ਜਦੋਂ ਤੁਹਾਡੇ ਲੋਕ ਛਿੱਤਰ ਮਾਰ ਰਹੇ, ਤੁਹਾਨੂੰ ਫੇਰ ਵੀ ਐਂ ਲੱਗੀ ਜਾਂਦਾ ਹਲੇ। ਸੋ ਇਸ ਕਰਕੇ ਮੇਰੀ ਬੇਨਤੀ ਹੈ ਸਾਰੇ ਜਿੰਨੇ ਭੈਣ ਭਰਾ, ਬਜ਼ੁਰਗ, ਕੋਈ ਸਾਡੀ ਮਾਂ ਗੀ, ਇਸ ਗੱਲ ਨੂੰ ਮਾੜਾ ਜਿਹਾ ਜ਼ਰੂਰ ਸਮਝੋ ਕਿ ਬੰਦੇ ਦੇ ਉੱਤੇ ਬਾਈ ਨਵੀਂ ਤੋਂ ਨਵੀਂ ਨਵੀਂ ਤੋਂ ਨਵੀਂ ਕਹਾਣੀ ਘੜੀ ਜਾਂਦੇ ਨੇ, ਉਹ ਬੰਦੇ ਨੂੰ ਕੁਝ ਵੀ ਕਰਵਾ ਸਕਦੇ ਨੇ ਯਾਰ। ਇਹਨਾਂ ਗੱਲਾਂ ਦਾ ਡਰ ਸਤਾ ਰਿਹਾ ਉਹਨਾਂ ਦੇ ਪਰਿਵਾਰ ਨੂੰ ਵੀ ਤੇ Amritpal Singh ਦੇ ਚਾਹਣ ਵਾਲਿਆਂ ਨੂੰ ਵੀ। ਇਹਨਾਂ ਗੱਲਾਂ ਦੇ ਵਿੱਚ ਜਿਹੜੀਆਂ ਇਹ ਮੰਨ ਲਾ ਮੁੱਖ ਮੰਤਰੀ ਕਰਦਾ, ਇਹਨਾਂ ਗੱਲਾਂ ਦੇ ਵਿੱਚ ਕੁਝ ਨਹੀਂ ਰੱਖਿਆ। ਕੱਲ ਨੂੰ ਇਹਨੂੰ ਯਾਰ ਜਵਾਬ ਵੀ ਦੇਣਾ ਪਊ ਰੱਬ ਨੂੰ, ਕਿੱਥੇ ਭੱਜੂਗਾ ਯਾਰ ਬੰਦਾ? ਤੁਹਾਡੇ ਸਾਹਮਣੇ ਜੇ ਬੰਦੇ ਨਾਲ ਕੋਈ ਨਾ ਕੋਈ ਕਾਰਨਾਮਾ ਹੋਇਆ ਤਾਂ ਕਹਿ ਦਿਓ ਯਾਰ। ਜੇ ਕਿਸੇ ਮੰਨ ਲਓ ਬੰਦੇ ਨੇ ਨਾ ਕੀਤਾ ਨਾ, ਤਾਂ ਰੱਬ ਇਹਨੂੰ ਬਹੁਤ ਭੈੜਾ ਮਤਲਬ ਮੂਧੇ ਮੂੰਹ ਸਿੱਟੂਗਾ, ਕਿਉਂਕਿ ਬੰਦੇ ਨੇ ਹਰ ਬੰਦੇ ਦੀ ਉਹ ਖੁਦ ਆਪਦੇ ਮੂੰਹ ਨਾਲ ਤੁਸੀਂ ਦੇਖੋ ਕਹਿੰਦਾ ਸੁਣਿਆ ਹੋਣਾ ਵੀ ਹਰ ਰੋਜ਼ ਭਾਈ ਮੈਨੂੰ ਤਾਂ ਤੜਕੇ ਉੱਠ ਕੇ ਲੋਕ ਗਾਲਾਂ ਕੱਢਣ ਲੱਗ ਜਾਂਦੇ, ਨਾਲੇ ਆ ਪਕਸ਼ੀ ਲੀਡਰ। ਬਾਈ ਉਹ ਗਾਲਾਂ ਸੱਚੀਆਂ ਕੱਢਦੇ ਨੇ, ਇੱਕ ਬੰਦਾ ਪਾਗਲ ਹੋ ਸਕਦਾ, ਸੌ ਜਣਾ ਪਾਗਲ ਹੋਊਗਾ, ਪੂਰੇ ਪੰਜਾਬ ਦੀ ਜਨਤਾ ਪਾਗਲ ਆ ਯਾਰ ਜਿਹੜੇ ਤੈਨੂੰ ਗਾਲਾਂ ਕੱਢਣਗੇ ਭਾਈ। ਖੁਦ ਆਪ ਮੰਨਦਾ ਬੰਦਾ ਇਹ ਵੀ ਮੈਂ ਨਕਾਰਿਆ ਗਿਆ, ਠੀਕ ਹੈ, ਇਹਨਾਂ ਨੂੰ ਪਤਾ ਚੱਲ ਚੁੱਕਿਆ, ਪਰ ਧੱਕਮ ਧੱਕੀ ਰਾਜ ਕਰਨਾ ਚਾਹੁੰਦਾ, ਫੀਲਿੰਗ ਲੈ ਰਿਹਾ ਵੀ ਮੈਂ ਆਉਣ ਵਾਲੇ ਟਾਈਮ 'ਚ ਵੀ ਆਉਂਗਾ। ਸੋ ਇਹ ਇਹਨਾਂ ਦੇ ਕੋਲ ਫੀਲਿੰਗ ਹੀ ਰਹਿ ਜਾਣਗੀਆਂ, ਇਹਨਾਂ ਦੇ ਸੁਪਨੇ ਰਹਿ ਜਾਣਗੇ, ਪਰ ਸਾਡੇ ਵਾਲੇ ਲੋਕ ਬਾਈ ਹੁਣ ਨਹੀਂ ਯਾਰ। ਇੱਕ ਬੰਦਾ ਝਾਂਸੇ 'ਚ ਆਜੂ, ਦੋ ਹਜ਼ਾਰ ਦੋ ਆ ਜਾਣਗੇ, ਸਾਡਾ ਪੂਰਾ ਪੰਜਾਬ ਤੂੰ ਝਾਂਸੇ ਦੇ ਵਿੱਚ ਲੈ ਲਿਆ ਯਾਰ। ਕਿਹੜੇ ਤੇਰੇ ਕੰਮ, ਕਿਹੜੀਆਂ ਤੇਰੀਆਂ ਕਰਤੂਤਾਂ ਅਸੀਂ ਰੋਜ਼ ਦੇਖਦੇ ਆਂ ਸਟੇਜਾਂ ਦੇ ਉੱਤੇ, ਤੇਰੀਆਂ ਕਿੱਕ ਗਲੀਆਂ, ਤੇਰੇ ਡਰਾਮੇ, ਤੇਰੀਆਂ ਕਹਾਣੀਆਂ, ਟੁਚਕਲੇ, ਇਹਨਾਂ ਨਾਲ ਪੰਜਾਬ ਨੂੰ ਨਹੀਂ ਕੋਈ ਤੇਰਾ ਫਾਇਦਾ। ਉਹ ਤਾਂ ਤੂੰ ਪਹਿਲਾਂ ਵੀ ਸੁਣਾਉਂਦਾ ਸੀ, ਉਹੀ ਕਮੇਡੀ ਹੁਣ ਦੱਬੀ ਆਉਂਦਾ। ਨਾ ਤੈਨੂੰ ਐ ਪਤਾ ਲੱਗੇ ਮੈਂ ਮੁੱਖ ਮੰਤਰੀ ਆ, ਮੈਂ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਾਂ ਜਿਹੜੇ ਕਿ ਅਹਿਮ ਹੁੰਦੇ ਨੇ। ਉਹ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਗਿਣਾਏ ਨੇ, ਹੁਣ ਵੀ ਕਹਿ ਦਿੰਦਾ। ਪ੍ਰਵਾਸੀਆਂ ਦਾ ਮੁੱਦਾ ਸਭ ਤੋਂ ਜ਼ਿਆਦਾ ਗੰਭੀਰ ਆ ਪੰਜਾਬ ਦੇ ਵਿੱਚ, ਮਜ਼ਦੂਰਾਂ ਨੂੰ ਬਹੁਤ ਜ਼ਿਆਦਾ ਧੱਕਾ ਲੱਗ ਰਿਹਾ ਉਹਦਾ। ਫੇਰ ਚਿੱਟੇ ਨੂੰ ਲੈ ਕੇ ਜਵਾਨੀ ਸਾਡੀ ਸਾਰੀ ਦੀ ਸਾਰੀ ਚਿੱਟੇ 'ਚ ਹੀ ਬਰਬਾਦ ਕਰਤੀ ਤੁਸੀਂ, ਲਿਆ ਲਿਆ ਪਾਕਿਸਤਾਨ ਤੋਂ ਚਿੱਟਾ ਯਾਰ। ਇਹ ਚਿੱਟਾ ਵੇਚਦੀਆਂ ਸਰਕਾਰਾਂ, ਕਿਹੜੀਆਂ ਸਰਕਾਰਾਂ ਤਾਂ ਦਲਾਲ ਨੇ, ਪੰਜਾਬ ਦੀ ਦਲਾਲੀ ਕਰਦੇ ਤਾਂ ਬਾਹਰਲੇ ਦੇਸ਼ਾਂ ਦੇ ਨਾਲ, ਸਿੱਧਾ ਸਿੱਧਾ ਜਿਹੜੇ ਕਹਿ ਲਈਏ ਤਾਂ। ਹੁਣ ਮੇਰੀ ਅਪੀਲ ਆ ਆਖਰੀ ਹੱਥ ਜੋੜ ਕੇ ਸਾਰੇ ਭੈਣ ਭਰਾਵਾਂ ਨੂੰ ਵੀ ਵੀਡੀਓ ਨੂੰ ਸ਼ੇਅਰ ਕਰ ਦੇਣਾ ਅੱਗੇ ਤੱਕ, ਤਾਂ ਆਪਣੇ ਭੈਣ ਭਰਾਵਾਂ ਦੇ ਵਿੱਚ ਇੰਨਾ ਕੁ ਜਜ਼ਬਾ ਪੈਦਾ ਰਹੇ ਕਿ ਯਾਰ ਬੋਲਦੇ ਰਹਿਣ ਆਪਣੇ ਭੈਣ ਭਰਾ, ਪੋਸਟਾਂ ਪਾਉਂਦੇ ਰਹਿਣ, ਹੋਰ ਵੀ ਬੜੇ ਵੀਰ ਪਾਉਂਦੇ ਨੇ, ਤਾਂ ਮਾਣ ਵੱਧਦਾ ਬੰਦੇ ਦਾ, ਦਿਲ ਕਰਦਾ ਵੀ ਹਾਂ ਅਸੀਂ ਬੋਲੀਏ ਪੰਜਾਬ ਦੇ ਲਈ।
ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ ਬਾਈ।